ਖਬਰ ਲੈਂਦੇ ਹਾਂ ਗੁਰਦਾਸਪੁਰ ਤੋਂ। ਐਨਅਰਆਈ ਸਿੱਖ ਪਰਿਵਾਰ ਦੇ ਵੱਲੋਂ ਪਹਿਲਾਂ ਜੀਸਸ ਦੇ ਨਾਮ ਤੇ ਪਿੰਡ ਵਿੱਚ ਖੇਡ ਪਾਰਕ ਬਣਾਇਆ, ਉੱਥੇ ਹੀ ਈਸਾਈ ਸਮੁਦਾਇ ਦੀ ਕਬਰਸਤਾਨ ਦੀ ਨੁਹਾਰ ਵੀ ਬਦਲ ਦਿੱਤੀ ਔਰ ਭਾਈਚਾਰਕ ਸਾਂਝ ਦਾ ਦਿੱਤਾ ਸਬੂਤ। ਇੱਕ ਵੱਖਰੀ ਤਰ੍ਹਾਂ ਦੀ ਪਹਿਲ ਜਿਹੜੀ ਹੈ ਸਿੱਖ ਐਨਅਰਆਈ ਪਰਿਵਾਰ ਵੱਲੋਂ ਕੀਤੀ ਗਈ ਹੈ। ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਬੂਲੇਵਾਲ ਦੇ ਰਹਿਣ ਵਾਲਾ ਨੌਜਵਾਨ ਗੁਰਪ੍ਰੀਤ ਸਿੰਘ, ਜੋ ਪਿਛਲੇ ਕਈ ਸਾਲਾਂ ਤੋਂ ਨਾਰਵੇ 'ਚ ਵਸ ਰਿਹਾ ਹੈ, ਦੇ ਪਰਿਵਾਰ ਵੱਲੋਂ ਆਪਣੇ ਖੁਦ ਦੇ ਪੈਸੇ ਖਰਚ ਕਰਕੇ ਪਿੰਡ ਦੇ ਈਸਾਈ ਭਾਈਚਾਰੇ ਦੇ ਲੋਕਾਂ ਦੇ ਕਬਰਸਤਾਨ ਨੂੰ ਬੂਟੇ ਅਤੇ ਹੋਰ ਸਾਫ਼ ਸਫਾਈ ਦੀ ਜ਼ਰੂਰਤ ਅਨੁਸਾਰ ਲੋਕਾਂ ਵੱਲੋਂ ਕੰਮ ਕਰਵਾ ਕੇ ਉਸ ਦੀ ਨੁਹਾਰ ਬਦਲ ਦਿੱਤੀ ਗਈ ਹੈ। ਇੱਥੇ ਇੱਕ ਖਾਸ ਗੱਲ ਇਹ ਹੈ ਕਿ ਕੁਝ ਸਮਾਂ ਪਹਿਲਾਂ ਪਿੰਡ ਦੇ ਛੋਟੇ ਬੱਚਿਆਂ ਲਈ ਇੱਕ ਸੁੰਦਰ ਪਾਰਕ ਬਣਾਇਆ ਗਿਆ, ਜਿਸ ਦਾ ਨਾਮ ਜੀਸਸ ਪਾਰਕ ਰੱਖਿਆ ਗਿਆ। ਉੱਥੇ ਹੀ ਐਨਅਰਆਈ ਪਰਿਵਾਰ ਵੱਲੋਂ ਹੁਣ ਇੱਕ ਹੋਰ ਮਿਸਾਲ ਪੇਸ਼ ਕੀਤੀ ਹੈ। ਖਾਸ ਰਿਪੋਰਟ ਲੱਕੀ ਰਾਜਪੂਤ ਦੀ ਗੁਰਦਾਸਪੁਰ ਤੋਂ, aone Punjabi channel ਦੇ ਪੱਤਰਕਾਰ। ਵੇਖੋ ਤੁਸੀਂ।
ਸੋ ਅੱਜ ਫਿਰ ਜ਼ਿਲ੍ਹਾ ਗੁਰਦਾਸਪੁਰ ਦੇ ਐਸੇ ਪਿੰਡ ਦੇ ਵਿੱਚ ਤੁਹਾਨੂੰ ਲੈ ਕੇ ਆਏ ਆ ਕਿ ਜਿੱਥੇ ਪੰਜਾਬ ਤੋਂ ਲੈ ਕੇ ਵਿਦੇਸ਼ਾਂ ਤੱਕ ਜਿਹੜੇ ਪਿੰਡ ਦੇ ਚਰਚਾ ਨੇ। ਸੋ ਤੁਸੀਂ ਜਾਣ ਗਏ ਹੋਵੋਗੇ ਕਿਹੜੇ ਪਿੰਡ 'ਚ ਲੈ ਕੇ ਆਏ ਆ ਤੁਹਾਨੂੰ। ਸਾਹਿਬ ਬੂਲੇਵਾਲੀ ਦੇ ਨਾਮ ਤੋਂ ਜਾਣਿਆ ਜਾਂਦਾ ਬੂਲੇਵਾਲ ਪਿੰਡ। ਸੋ ਤਸਵੀਰਾਂ ਤੁਹਾਨੂੰ ਦਿਖਾ ਦਾਂਗੇ ਕਿ ਕਿੱਦਾਂ ਲੋਕ ਜਿਹੜੇ ਨੇ ਖੁਸ਼ ਨੇ। ਖੁਸ਼ ਕਿਉਂ ਨੇ, ਉਹ ਵੀ ਆਪਾਂ ਗੱਲਬਾਤ ਕਰਾਂਗੇ, ਉਹ ਵੀ ਤੁਹਾਨੂੰ ਦੱਸਾਂਗੇ ਵੀ ਕਿਉਂ ਖੁਸ਼ ਨੇ। ਅੱਜ ਉਹਨਾਂ ਨੂੰ ਸਾਹਿਬ ਬੂਲੇਵਾਲੀਏ ਵੱਲੋਂ ਅੱਜ ਇੱਕ ਜਿਹੜਾ ਹੈ ਨਵਾਂ ਕਬਰਿਸਤਾਨ ਜਿਹੜਾ ਤਿਆਰ ਕਰਕੇ ਦਿੱਤਾ ਗਿਆ। ਦਿਨ ਰਾਤ ਮਿਹਨਤ ਕਰਦਾ ਏ ਸਾਹਿਬ ਬੂਲੇਵਾਲੀਆ ਤੇ ਮਿਹਨਤ ਕਰਦਾ ਤੇ ਆਪਣੇ ਪਿੰਡ ਨੂੰ ਫੋਰਨ ਤੱਕ ਪਹੁੰਚਾਉਂਦਾ ਏ।
ਫੋਟੋਆਂ ਰਾਹੀਂ, ਵੀਡੀਓ ਰਾਹੀਂ, ਸੋਸ਼ਲ ਮੀਡੀਆ ਤੇ ਤੁਸੀਂ ਦੇਖਦੇ ਰਹਿੰਦੇ ਹੋ ਕਿ ਕਿੰਨਾ ਨਾਮ ਹੈ ਬੁੱਲੇਵਾਲ ਪਿੰਡ ਦਾ। ਸੋ ਅੱਜ ਆਪਾਂ ਗੱਲਬਾਤ ਵੀ ਕਰਾਂਗੇ, ਨਵਾਂ ਕਬਰਿਸਤਾਨ ਜਿਹੜਾ ਇਹ ਤਿਆਰ ਕਰਕੇ ਦਿੱਤਾ ਹੈ, ਆਪਾਂ ਉਹਨਾਂ ਦੇ ਮਦਰ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸੋ ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਜੀ?
ਸਤਿ ਸ਼੍ਰੀ ਅਕਾਲ। ਮਨਜੀਤ ਕੌਰ।
ਮਨਜੀਤ ਜੀ, ਕਿੱਦਾਂ ਲੱਗਦਾ ਕਿ ਤੁਹਾਡਾ ਬੇਟਾ ਜਿਹੜਾ ਕੰਮ ਕਰਦਾ ਪਿਆ ਕੋਈ ਵੀ ਨਹੀਂ ਕਰ ਸਕਦਾ?
ਬਹੁਤ ਵਧੀਆ, ਬਹੁਤ ਵਧੀਆ ਕਰਨ ਡਿਆ ਵਾ।
ਅੱਜ ਕੀ ਕੀਤਾ ਜੇ ਤੁਹਾਡੇ ਵੱਲੋਂ ਉਦਘਾਟਨ ਕੀਤਾ ਗਿਆ ਤੇ ਤੁਹਾਡੇ ਬੇਟੇ ਵੱਲੋਂ ਕੀ ਕੀਤਾ ਗਿਆ, ਜੋ ਦੱਸੋ ਸਾਡੇ ਦਰਸ਼ਕਾਂ।
ਹਾਂਜੀ, ਇਹ ਕਬਰਸਤਾਨ ਨਵਾਂ ਬਣਾਇਆ ਗਿਆ ਹੈ ਤੇ ਉਹਦਾ ਉਦਘਾਟਨ ਕੀਤਾ ਗਿਆ।
ਸੋ ਉਸ ਤੋਂ ਪਹਿਲਾਂ ਵੀ ਬੜੇ ਉਹਨੇ ਕੰਮ ਕਰਾਏ ਨੇ ਪਿੰਡ ਦੇ ਵਿੱਚ, ਕੀ ਕੀ ਕੰਮ ਕਰਾਏ ਨੇ?
ਕੰਮ ਤਾਂ ਬਹੁਤ ਕਰਾਏ ਆ। ਉਹ ਪੁਰਾਣਾ ਹੈਗਾ ਸੀਗਾ ਆਪਣਾ, ਉਸ ਜੀ ਖੇਡ ਪਾਰਕ ਬਣਾਤੀ, ਉੱਥੇ ਪੰਘੂੜੇ ਬੱਚਿਆਂ ਵਾਸਤੇ ਲਾਏ ਗਏ ਆ ਤੇ ਬਹੁਤ ਵਧੀਆ ਕੀਤਾ ਵਾ। ਆਪਣੇ ਇੱਥੇ ਗਰਾਊਂਡ ਦੇ ਵਿੱਚ ਵੀ ਕਰਤਾ ਵਾ, ਇੱਥੇ ਵੀ ਸਾਰੀ ਥਾਈਂ ਹੁਣ ਥਾਈਂ ਥਾਈਂ ਬਹਿਣ ਵਾਸਤੇ ਚੇਅਰਾਂ ਲਾਤੀਆਂ ਵਾ।
ਸੋ ਮਾਤਾ ਜੀ, ਲੱਗਦਾ ਨਹੀਂ ਕਿ ਇਹ ਜਿਹੜਾ ਪਰਿਵਾਰ ਹੈ ਤੁਹਾਡਾ ਆਪਣਾ ਪਰਿਵਾਰ ਹੈ? ਕਿੰਨੇ ਖੁਸ਼ ਨੇ ਸਾਰੇ ਚਿਹਰੇ।
ਸਾਰੇ ਪਰਿਵਾਰ ਆਪਣਾ ਹੀ ਆ, ਸਾਨੂੰ ਨੀ ਕਿਸੇ ਦਾ ਵੀ ਕੋਈ ਬੇਗਾਨਾ ਵਾ, ਸਾਨੂੰ ਸਾਰੇ ਆਪਣੇ ਹੀ ਲੱਭਦੇ ਆ ਆਪਣੇ ਨਗਰ 'ਚ।
ਅੱਜ ਫਿਰ ਕਿਹਨਾਂ ਨੂੰ ਤੁਸੀਂ ਕਬਰਿਸਤਾਨ ਜਿਹੜਾ ਬਣਾ ਕੇ ਦਿੰਦੇ ਹੋ?
ਕਬਰਸਤਾਨ ਆਪਣੇ ਭਾਈਚਾਰੇ ਨੂੰ ਵਧੀਆ ਆ, ਭਾਈਚਾਰਾ ਕ੍ਰਿਸਚਨ ਭਾਈਚਾਰਾ ਬਹੁਤ ਵਧੀਆ ਆ।
ਸੋ ਮੈਨੂੰ ਲੱਗਦਾ ਹੈ ਕਿ ਕੋਈ ਐਦਾਂ ਦੀ ਗੱਲਬਾਤ ਨਹੀਂ ਹੈਗੀ ਕ੍ਰਿਸਚੀਅਨ ਇੱਕ ਜਾਂ ਕੌਣ ਨੇ, ਪਿਆਰ ਬੜਾ ਮੈਂ ਦੇਖਦਾ ਪਿਆ ਸਾਰੇ ਮੁਸਕਰਾਹਟ,
ਸਾਨੂੰ ਕੋਈ ਕੋਈ ਫਰਕ ਨਹੀਂ, ਕੋਈ ਫਰਕ ਨਹੀਂ ਗਾ ਸਾਡੇ ਵਿੱਚ, ਕੋਈ ਦੇ ਵਿੱਚ ਉਹ ਗੱਲ ਵੱਢ ਰੱਖੇ ਆ ਤੇ ਬਹੁਤ ਵਧੀਆ ਆ ਸਭ ਇੱਕ ਵਾਰ ਭਾਈਚਾਰਾ ਸਭ ਸਾਡਾ ਬਹੁਤ ਵਧੀਆ ਆ।
ਭਾਈ ਭਾਈਚਾਰਕ ਸਾਂਝ ਕਹਿਣ ਦਾ ਮਤਲਬ ਬਣੀ ਹੋਈ। ਸੋ ਕੀ ਮੈਸੇਜ ਦੇਣਾ ਚਾਹੁੰਦੇ ਹੋ ਤੁਹਾਡੇ ਬੁੱਲੇਵਾਲ ਜਿਹੜਾ ਬੇਟਾ ਤੁਹਾਡਾ ਉੱਥੇ ਦਿਨ ਰਾਤ ਮਿਹਨਤ ਕਰਦਾ ਹੈ, ਦਿਨ ਰਾਤ ਮਿਹਨਤ ਕਰਕੇ?
ਚਲੋ ਮਹਾਰਾਜ ਮਹਾਰਾਜ ਉਹਦੀ ਵੀ ਚੜ੍ਹਦੀ ਕਲਾ ਕਰੇ, ਮਿਹਨਤ ਕਰਨ ਵਾਲੇ ਦੀ ਤੇ ਕਰਾਉਣ ਵਾਲਿਆਂ ਦੀ ਵੀ, ਤੇ ਚਲੋ ਇਸ ਤਰ੍ਹਾਂ ਹੀ ਬਣਿਆ ਰਹੇ ਪਿਆਰ।
ਸੋ ਮਾਤਾ ਜੀ, ਬੱਚੇ ਨੂੰ ਆਪਾਂ ਬਾਹਰ ਭੇਜਦੇ ਹਾਂ ਪੜ੍ਹਾ ਕੇ ਲਿਖਾ ਕੇ ਪੈਸੇ ਲਾ ਕੇ, ਉਹ ਆਪਣੇ ਘਰ ਦਾ ਹੀ ਸੋਚਦਾ ਹੈ, ਪਰ ਉਸ ਨੌਜਵਾਨ ਨੇ ਆਪਾਂ ਕਹਿ ਸਕਦੇ ਹਾਂ ਬੁੱਲੇਵਾਲ ਨੇ।
ਹਾਂਜੀ ਹਾਂਜੀ ਹਾਂਜੀ। ਉਹ ਉਹ ਕਹਿੰਦਾ ਵੀ ਮੇਰਾ ਪਿੰਡ ਜਿਹੜਾ ਮੇਰਾ ਘਰ ਹੀ, ਉਹ ਕਹਿੰਦਾ ਸਾਰਾ ਪਿੰਡ ਜਿਹੜਾ ਮੇਰਾ ਘਰ ਹੀ ਆ। ਉਹ ਕਿਸੇ ਨੂੰ ਨਹੀਂ ਰੱਖਦਾ ਵੀ ਚਾਹੇ ਮੇਰਾ ਆਹ ਲੱਗਦਾ ਨਹੀਂ, ਮੈਨੂੰ ਆਹ ਕਿਸੇ ਗੱਲ ਕੀਤੀ ਹੈ ਚੰਗੀ ਤਰ੍ਹਾਂ, ਉਹ ਇੱਕ ਹੀ ਸਮਝਦਾ ਉਹ।
ਸੋ ਸੋ ਮਾਤਾ ਜੀ, ਬੁੱਲੇਵਾਲ ਪਿੰਡ ਬਟਾਲੇ ਸ਼ਹਿਰ ਦਾ ਨਾਮ ਆ ਤੇ ਨਾਲ ਦੀ ਨਾਲ ਗੁਰਦਾਸਪੁਰ ਦਾ ਜਿਹੜਾ ਮਾਣ ਆ, ਫੋਰਨ ਤੱਕ ਵੀ ਜਿਹੜਾ ਇਹ ਲੋਕ ਜਾਣਦੇ ਨੇ ਕਿ ਬੁੱਲੇਵਾਲ, ਤੁਹਾਨੂੰ ਕਿੰਨਾ ਕੁ ਮਾਣ ਮਹਿਸੂਸ ਹੁੰਦਾ ਫਿਰ ਤੁਹਾਡੇ ਬੇਟੇ ਨੇ?
ਹਾਂਜੀ ਹਾਂਜੀ ਹਾਂਜੀ। ਮਾਂ ਫਿਰ ਜਦੋਂ ਕੋਈ ਆਣ ਕੇ ਕਹਿੰਦਾ ਵਾ ਫਿਰ ਬੜੀ ਖੁਸ਼ੀ ਹੁੰਦੀ ਆ। ਤੇ ਪਰ ਕਈ ਵਾਰ ਜੇ ਕੋਈ ਕਹਿੰਦਾ ਵੀ ਆ ਨਾ, ਮੈਂ ਕਈ ਵਾਰ ਆਖੂ ਵੀ ਕੋਈ ਆਹ ਗੱਲ ਕਰਦਾ, ਆਂਦਾ ਮੰਮੀ ਕੋਈ ਨੀ, ਬਾਬੇ ਨਾਨਕ ਨੂੰ ਨਹੀਂ ਕਿਸੇ ਨੇ ਬਖਸ਼ਿਆ, ਕੋਈ ਗੱਲ ਨਹੀਂ, ਕਰਨ ਦੇ ਜਿਹੜਾ ਕਰਦਾ ਉਹ। ਤੇ ਇਹ।
ਸੋ ਸੁਣਿਆ ਜੀ ਤੁਸੀਂ, ਦਿਨ ਰਾਤ ਮਿਹਨਤ ਕਰਦਾ ਸਾਹਿਬ ਬੁੱਲੇਵਾਲੀਆ। ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਐਸਾ ਪਿੰਡ ਆ ਕਿ ਬੱਲੇ ਬੱਲੇ ਕਰਾਤੀ ਏ ਪਿੰਡ ਦੀ, ਚਾਰੇ ਪਾਸੇ ਹਰਿਓਲ ਤੇ ਹਰਿਓਲ, ਲੋਕ ਸੈਰ ਕਰਦੇ ਨੇ। ਤਾਂ ਮੈਂ ਤੁਹਾਨੂੰ ਦੱਸਦਾ ਕਿ ਲੋਕ ਗੁਰਦੁਆਰਾ ਸਾਹਿਬ ਜਾਂਦੇ ਨੇ ਤਾਂ ਸੈਲਫੀਆਂ ਕਰਾਉਂਦੇ ਨੇ, ਸੈਲਫੀਆਂ ਦੀ ਤਾਂ ਗੱਲ ਦੂਰ ਰਹੀ, ਲੋਕ ਪ੍ਰੀ ਵੈਡਿੰਗ ਸ਼ੂਟ ਵੀ ਇੱਥੇ ਆਣ ਕੇ ਕਰਦੇ ਨੇ। ਸੋ ਆਪਾਂ ਗੱਲਬਾਤ ਵੀ ਕਰਦੇ ਆ ਜਿਨ੍ਹਾਂ ਨੂੰ ਅੱਜ ਨਵਾਂ ਕਬਰਿਸਤਾਨ ਜਿਹੜਾ ਹੈ ਭੇਟ ਕੀਤਾ ਹੈ ਬੁੱਲੇਵਾਲ ਨੇ, ਆਪਾਂ ਗੱਲਬਾਤ ਵੀ ਕਰਦੇ ਹਾਂ। ਸੋ ਨਮਸਕਾਰ ਜੀ, ਕੀ ਨਾਮ ਜੀ?
ਨਮਸਕਾਰ ਜੀ, ਮੇਰਾ ਨਾਮ ਪ੍ਰਵੀਨ ਭੱਟੀ।
ਪ੍ਰਵੀਨ ਜੀ, ਕਿੱਦਾਂ ਲੱਗਦਾ ਪਿਆ ਅੱਜ ਸਾਰੇ ਤੁਹਾਡੇ ਜਿਹੜੇ ਭਾਈਚਾਰਕ ਲੋਕ ਨੇ, ਬੜੇ ਚਿਹਰਿਆਂ ਤੇ ਜਿਹੜੀਆਂ ਰੌਣਕਾਂ ਨੇ, ਮੁਸਕਰਾਹਟ ਹੈ, ਕੀ ਕਹਿਣਾ ਚਾਹੁੰਦੇ ਹੋ?
ਸਾਨੂੰ ਬਹੁਤ ਵਧੀਆ ਲੱਗ ਰਿਹਾ ਕਿਉਂਕਿ ਸਾਡੇ ਪਿੰਡ ਦਾ ਇਹ ਕਬਰਸਤਾਨ, ਜੇ ਇਹਦੀ ਤੁਸੀਂ ਪਹਿਲਾਂ ਦੀ ਪੋਜੀਸ਼ਨ ਕਿਤੇ ਫੋਟੋਜ਼ ਦੇਖੀਆਂ ਹੋਣ ਤੇ ਇੱਥੇ ਮਤਲਬ ਕਿ ਤੁਸੀਂ ਖਲੋਣਾ ਵੀ ਮੁਸ਼ਕਲ ਸੀਗਾ। ਸਾਹਿਬ ਸ਼ਾਇਦ ਉਹਨੂੰ ਕਿਤੇ ਇੱਧਰ ਆਉਣ ਦਾ ਮੌਕਾ ਮਿਲਿਆ, ਫਿਰ ਉਹਨੇ ਵੇਖਿਆ ਵੀ ਇਹ ਇਹ ਕਬਰਸਤਾਨ ਜਿਹੜਾ ਇਹਦਾ ਵੀ ਸੁਧਾਰ ਹੋਣਾ ਚਾਹੀਦਾ ਆ। ਫਿਰ ਉਹਨੇ ਇੱਧਰ ਕੰਮ ਮਤਲਬ ਸ਼ੁਰੂ ਕੀਤਾ ਤੇ ਅੱਜ ਸਾਰਾ ਕੰਮ ਤੁਹਾਡੇ ਸਾਹਮਣੇ ਆ ਕਿ ਉਹਨੇ ਇਹਨੂੰ ਕਿੰਨੀ ਸੋਹਣੀ ਦਿੱਖ ਦੇ ਦਿੱਤੀ ਆ।
ਸੋ ਕਿੱਦਾਂ ਲੱਗਦਾ ਭੱਟੀ ਜੀ ਤੁਹਾਨੂੰ?
ਬਹੁਤ ਵਧੀਆ ਲੱਗਦਾ, ਬਹੁਤ ਵਧੀਆ ਲੱਗਦਾ ਆ, ਕਿਉਂਕਿ ਇਹ ਇਹ ਜਜ਼ਬਾ ਕਿਸੇ ਕਿਸੇ ਇਨਸਾਨ ਦੇ ਵਿੱਚ ਹੁੰਦਾ, ਹਰ ਕੋਈ ਇਹ ਕੰਮ ਨਹੀਂ ਕਰ ਸਕਦਾ। ਇਸ ਕਰਕੇ ਇਹ ਅਸੀਂ ਸਾਰੇ ਕ੍ਰਿਸਚਨ ਭਾਈਚਾਰਾ ਸਾਹਿਬ ਬੁੱਲੇਵਾਲੀਆ ਤੇ ਉਸਦੇ ਪਰਿਵਾਰ ਦਾ ਤੇ ਉਹਦੀ ਸਾਰੀ ਟੀਮ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਕਬਰਿਸਤਾਨ ਨੂੰ ਇੱਕ ਨਵਾਂ ਨਵੀਂ ਦਿੱਖ ਦਿੱਤੀ ਆ, ਇੱਕ ਨਵੀਂ ਰਿਸਪੈਕਟ ਦਿੱਤੀ ਸਾਡੇ ਵੱਡ ਵਡੇਰਿਆਂ ਨੂੰ। ਹਾਂਜੀ।
ਸੋ ਮੈਡਮ, ਇਹ ਪਿੰਡ ਜਿਹੜਾ ਹੈ ਸਾਰਿਆਂ ਨੂੰ ਪਤਾ ਹੈ, ਪੰਜਾਬ ਤੋਂ ਲੈ ਕੇ ਵਿਦੇਸ਼ ਤੱਕ ਸਾਰਿਆਂ ਨੂੰ ਪਤਾ ਹੈ ਕਿ ਪਿੰਡ ਦੀ ਵਾਕਿਆ ਹੀ ਬੱਲੇ ਬੱਲੇ ਕਰਾਤੀ ਹੈ। ਪਰ ਤੁਹਾਨੂੰ ਵੀ ਅੱਜ ਜਿਹੜਾ ਉਹਨਾਂ ਨੇ ਗਿਫਟ ਦਿੱਤਾ ਹੈ, ਤਾਂ ਉਸ ਤੋਂ ਪਹਿਲਾਂ ਵੀ ਪਿੰਡ ਦੇ ਵਿੱਚ ਬੜੇ ਕੰਮ ਕਰਾਏ ਨੇ, ਤੇ ਤੁਹਾਡੇ ਇਹ ਜਿਹੜੇ ਲੋਕ ਨੇ, ਜਿਹੜੇ ਕਮਿਊਨਿਟੀ ਦੇ ਲੋਕ ਨੇ ਜਿਹੜੇ, ਉਹਨਾਂ ਵੱਲੋਂ ਕਿੰਨਾ ਕੁ ਧੰਨਵਾਦ ਕੀਤਾ ਜਾ ਰਿਹਾ ਉਹਨਾਂ ਦਾ?
ਹਾਂਜੀ।
ਕਿਉਂਕਿ ਸਾਂਝ ਹੈ, ਇੱਕ ਸਾਂਝ ਰੱਖੀ ਉਹਨਾਂ ਨੇ।
ਹਾਂਜੀ ਹਾਂਜੀ ਭਾਈਚਾਰਾ।
ਲੋਕ ਜਿਹੜੇ ਜਾਂਦੇ ਨੇ ਬਾਹਰ ਜਾ ਕੇ ਆਪਣਾ ਹੀ ਬਣਾਉਂਦੇ ਨੇ, ਪਰ ਉਹਨੇ ਪਿੰਡ ਵਾਸਤੇ ਵੀ ਕੀਤਾ, ਤੁਹਾਡੇ ਵਾਸਤੇ ਵੀ ਬਹੁਤ ਕੁਝ ਕੀਤਾ।
ਹਾਂਜੀ ਹਾਂਜੀ ਅਸੀਂ ਸਾਰੇ, ਸਾਡਾ ਭਾਈਚਾਰਾ ਉਹਦਾ ਧੰਨਵਾਦ ਕਰਦਾ, ਸਾਰੇ ਬਹੁਤ ਖੁਸ਼ ਨੇ ਉਹਦੇ ਇਸ ਕੰਮ ਤੋਂ ਤੇ ਅਸੀਂ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਟਾਈਮ ਵਿੱਚ ਸਾਹਿਬ ਬੁੱਲੇਵਾਲੀਏ ਨੂੰ ਪ੍ਰਮਾਤਮਾ ਹੋਰ ਚੜ੍ਹਦੀ ਕਲਾ 'ਚ ਰੱਖੇ ਤੇ ਉਹ ਇਸੇ ਤਰ੍ਹਾਂ ਸਾਡੇ ਪਿੰਡ ਦੇ ਕੰਮ ਕਰਦੇ ਰਹਿਣ ਤੇ ਅਸੀਂ ਉਹਨਾਂ ਦੇ ਨਾਲ ਖੜੇ ਰਹੀਏ, ਉਹਨਾਂ ਦੇ ਹਰ ਕੰਮ ਵਿੱਚ ਉਹਨਾਂ ਦਾ ਸਾਥ ਦਈਏ ਤੇ ਸਾਡਾ ਪਿੰਡ ਜਿਹੜਾ ਹੋਰ ਕਿ ਇੱਕ ਫੋਰਨ ਤੋਂ ਵੀ ਵਧੀਆ ਸਾਡਾ ਪਿੰਡ ਬਣ ਜਾਏ ਕਿ ਫੋਰਨ ਦੇ ਲੋਕੀ ਇੱਥੇ ਆਉਣ ਵੇਖਣ ਵਾਸਤੇ।
ਸੋ ਗੱਲਬਾਤ ਕੀਤੀ ਹੈ ਜੀ, ਉਹਨਾਂ ਨੇ ਕਿਹਾ ਜੀ ਆਪਾਂ ਸਾਰੇ ਪਰਿਵਾਰ ਦੇ ਰਿਣੀ ਆ, ਉਹਨਾਂ ਨੇ ਸਾਨੂੰ ਜਿਹੜੀ ਹੈ ਭੇਟਾ ਦਿੱਤੀ ਹੈ, ਕਿਉਂਕਿ ਬੜੀ ਮਾਣ ਵਾਲੀ ਗੱਲ ਹੁੰਦੀ ਹੈ ਜਦੋਂ ਬਾਹਰ ਲੋਕ ਜਾਂਦੇ ਨੇ ਤਾਂ ਆਪਣੇ ਪਰਿਵਾਰ ਦਾ ਹੀ ਸੋਚਦੇ ਨੇ, ਪਰ ਉਹਨੇ ਆਪਣੇ ਪਿੰਡ ਨੂੰ ਹੀ ਪਰਿਵਾਰ ਮੰਨਿਆ ਹੋਇਆ ਤੇ ਪਿੰਡ ਦੇ ਲੋਕਾਂ ਦੀ ਸੇਵਾ ਕਰਦਾ ਹੈ ਦਿਨ ਰਾਤ, ਉੱਥੇ ਵੀ ਕੰਮ ਕਰਦਾ ਤੇ ਸੇਵਾ ਜਿਹੜੀ ਇੱਥੇ ਕਰਦਾ ਹੈ। ਆਪਾਂ ਹੋਰ ਵੀ ਵੀਰ ਇੱਥੇ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸੋ ਨਮਸਕਾਰ ਭਾਜੀ, ਕੀ ਨਾਮ ਜੀ?
ਨਮਸਤੇ ਜੀ। ਸਾਬਾ ਭੱਟੀ ਜੀ।
ਭੱਟੀ ਸਾਹਿਬ, ਕਿੱਦਾਂ ਲੱਗਦਾ ਹੈ ਕਿ ਸਾਂਝ, ਭਾਈਚਾਰਕ ਸਾਂਝ, ਪਿੰਡ ਦਾ ਤੇ ਨਾਮ ਬੜਾ ਹੈ ਬਾਹਰ ਤੱਕ, ਪਰ ਕਿੱਦਾਂ ਲੱਗਦਾ ਹੈ ਕਿ ਨਵਾਂ ਕਬਰਿਸਤਾਨ ਦੇਣਾ ਕਿੱਦਾਂ ਦਾ ਲੱਗਦਾ ਹੈ?
ਬਿਲਕੁਲ ਹਾਂਜੀ। ਅਹ ਦੇਖੋ ਜੀ, ਸਭ ਤੋਂ ਪਹਿਲਾਂ ਮੈਂ ਗੱਲ ਕਹਿਣਾ ਕਿ ਜਦੋਂ ਮੈਂ ਇਸ ਪਿੰਡ ਦੇ ਵਿੱਚ ਨਾ ਮੈਂ ਫਸਟ ਟਾਈਮ ਆਇਆ ਵਾਂ, ਜਦੋਂ ਮੈਂ ਪਿੰਡ ਦੀ ਐਂਟਰੀ ਕੀਤੀ ਆ ਤੇ ਇਹ ਲੱਗ ਹੀ ਨਹੀਂ ਰਿਹਾ ਕਿ ਪਿੰਡ ਵਾ, ਮਤਲਬ ਬਹੁਤ ਡਿਫਰੈਂਟ ਆ, ਬਹੁਤ ਜ਼ਿਆਦਾ ਡਿਵੈਲਪਮੈਂਟ ਹੋਈ ਆ। ਦੇਖਿਆ ਜਾਵੇ ਪਿੰ- ਇਸ ਪਿੰਡ ਨੂੰ ਤੇ ਪਹਿਲਾਂ ਹੋਰ ਹੀ ਤੇ ਅੱਜ ਜੇ ਪਿੰਡ ਦੀ ਨੁ- ਨੁਹਾਰ ਵੇਖੀ ਜਾਵੇ ਤੇ ਬਹੁਤ ਜ਼ਿਆਦਾ ਡਿਵੈਲਪਮੈਂਟ ਕੀਤੀ ਆ। ਤੇ ਇੱਕ ਅ, ਬਟਾਲਾ ਸ਼ਹਿਰ ਦੇ ਵਿੱਚ ਤੇ ਡਿਸਟ੍ਰਿਕਟ ਗੁਰਦਾਸਪੁਰ ਦੇ ਵਿੱਚ ਪਿੰਡ ਜਿਹੜਾ ਬੁੱਲੇਵਾਲ ਆ, ਜਿੱਥੇ ਆਪਾਂ ਖੜੇ ਆ, ਇੱਕ ਖੂਬਸੂਰਤੀ ਦੇ ਨਾਲ ਇਹ ਜਾਣਨ ਵਾਲਾ ਜਿਹੜਾ ਵਾ ਪਿੰਡ ਵਾ। ਤੇ ਸਾਨੂੰ ਇੱਥੇ ਆ ਕੇ ਬੜੀ ਖੁਸ਼ੀ ਹੋਈ ਆ ਕਿ ਇਸ ਪਿੰਡ ਦੀ ਜਿਹੜੀ ਡਿਵੈਲਪਮੈਂਟ ਵਾ, ਇਸ ਪਿੰਡ ਦਾ ਜਿਹੜਾ ਰੂਪ ਬਦਲਿਆ ਵਾ ਟੋਟਲ, ਉਹ ਸਾਡੇ ਜੋ ਵੱਡੇ ਵੀਰ ਨੇ ਸਾਹਿਬ ਬੁੱਲੇਵਾਲੀਆ ਜੀ, ਜੋ ਨਾਰਵੇ ਦੇ ਵਿੱਚ ਰਹਿ ਕੇ ਬਾਹਰ ਰਹਿ ਕੇ ਵੀ ਪਿੰਡ ਵਾਸੀਆਂ ਨਾਲ ਇੰਨਾ ਉਹਨਾਂ ਨੇ ਆਪਣਾ ਪਿਆਰ ਵਿਖਾਇਆ ਵਾ। ਕਈ ਲੋਕ ਕਹਿੰਦੇ ਆ, ਪਰ ਉਹਨਾਂ ਵਾਕਿਆ ਹੀ ਕਰਕੇ ਵਿਖਾਇਆ ਵਾ। ਮੈਂ ਅੱਜ ਸਾਰਿਆਂ ਨੂੰ ਇਹ ਗੱਲ ਕਵਾਂਗਾ ਕਿ ਜਿਹੜੇ ਸਾਨੂੰ ਸੋਸ਼ਲ ਮੀਡੀਆ ਦੇਖ ਰਹੇ ਆ, ਵੀ ਇਸ ਬੂਲੇਵਾਲ ਪਿੰਡ ਦੇ ਵਿੱਚ ਕਬਰਸਤਾਨ ਆ ਕੇ ਦੇਖੋ। ਵਾਕਿਆ ਇੱਥੇ ਆ ਕੇ ਕੋਈ ਕਹੇਗਾ ਨਹੀਂ ਕਬਰਸਤਾਨ ਹੈ, ਕਿਉਂਕਿ ਇੰਨਾ ਸੋਹਣਾ, ਇੰਨਾ ਖੂਬਸੂਰਤ ਉਹਨਾਂ ਨੇ ਇੱਕ ਤਿਆਰ ਕਰਕੇ ਦਿੱਤਾ, ਸਾਡੇ ਮਸੀਹ ਭਾਈਚਾਰੇ ਨੂੰ ਇੱਕ ਗਿਫਟ ਤੌਰ ਤੇ ਦਿੱਤਾ ਵਾ।
ਸੋ ਜ਼ਿਲ੍ਹਾ ਗੁਰਦਾਸਪੁਰ ਦੇ ਬਟਾਲਾ ਸ਼ਹਿਰ ਦੇ ਲਾਗੇ ਹੈ ਸਾਹਿਬ ਬੁੱਲੇ ਵਾਲੀ ਦਾ ਪਿੰਡ, ਜਿੱਥੇ ਕਿ ਤੁਹਾਨੂੰ ਅੱਜ ਲੈ ਕੇ ਆਏ ਹਾਂ। ਤਾਂ ਤੁਸੀਂ ਦੇਖਿਆ ਕਿ ਕਿੰਨਾ ਪਿਆਰ ਹੈ, ਭਾਈਚਾਰਕ ਸਾਂਝ ਹੈ, ਕ੍ਰਿਸਚੀਅਨ ਕਮਿਊਨਿਟੀ ਨੂੰ ਜਿਹੜਾ ਹੈ ਕਬਰਿਸਤਾਨ ਭੇਟ ਕੀਤਾ ਹੈ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ
ਮਨ ਨੂੰ ਬੜੀ ਖੁਸ਼ੀ ਹੋਈ ਆ।
ਲੋਕ ਜਿਹੜੇ ਨੇ ਇਸ ਪਿੰਡ ਨੂੰ ਦੇਖ ਸਕਣ ਤੇ ਦੂਰ ਦੂਰ ਤੱਕ ਪਹੁੰਚਾਉਣ।
ਤੇ ਵਾਕਿਆ ਹੀ ਦੇਖ ਕੇ ਲੱਗਾ ਕਿ ਜਿਹੜੀ ਪਿੰਡ ਦੀ ਡਿਵੈਲਪਮੈਂਟ ਬੜੀ ਜ਼ਬਰਦਸਤ ਤਰੀਕੇ ਦੇ ਨਾਲ ਦਿਲੋਂ ਕੀਤੀ ਗਈ ਆ।
ਸੋ ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਲੱਕੀ ਰਾਜਪੂਤ, ਗੁਰਦਾਸਪੁਰ।